11 ਲੱਖ ਤੋਂ ਸ਼ੁਰੂ ਹੋ ਕੇ ਆ 20 ਲੱਖ ਤੱਕ ਜਾਂਦੀ ਆ। ਕਿ ਤੁਸੀਂ ਇੱਕ ਵਾਰ ਨਾ ਲੁੱਕ ਚੈੱਕ ਕਰੋ ਯਾਰ, ਇੰਨੀ ਘੈਂਟ ਲੱਗਦੀ ਆ ਨਾ। ਬਾਕੀ ਯਾਰ ਸਕੋਡਾ ਤੁਸੀਂ ਜਾਣਦੇ ਹੋ, ਮੇਨਲੀ ਆਪਣੀ ਬਿਲਡ ਕੁਆਲਿਟੀ ਤੇ ਸੇਫਟੀ ਲਈ ਜਾਣੀ ਜਾਂਦੀ ਆ। ਪਾਰਟ ਤਾਂ ਓਡੀ ਵਰਗੀ ਗੱਡੀ ਨੂੰ ਵੀ ਫੇਲ ਕਰਦਾ ਆ। ਹਾਂਜੀ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਇੱਕ ਹੋਰ ਨਵੀਂ ਗੱਡੀ ਤੇ ਇੱਕ ਹੋਰ ਨਵਾਂ ਵਲੌਗ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਇਆ। ਅੱਜ ਆਪਣੇ ਸਾਹਮਣੇ ਆਪਣੇ ਕੋਲ ਖੜੀ ਆ ਸਕੋਡਾ ਵਾਲਿਆਂ ਦੀ ਸਲਾਵੀਆ, 2025 ਵਾਲਾ ਵੇਰੀਐਂਟ ਹੈ। ਗੱਲ ਕਰਾਂ top of the line variant ਹੈ। ਇਹ ਆਪਣੀ ਵਾਈਟ ਕਲਰ ਦੇ ਵਿੱਚ ਵੀ ਅਵੇਲੇਬਲ ਆ ਤੇ ਆਪਣੀ ਬਲੈਕ ਕਲਰ ਦੇ ਵਿੱਚ ਵੀ ਅਵੇਲੇਬਲ ਆ। ਬਲੈਕ ਕਲਰ ਤੁਸੀਂ ਦੇਖ ਸਕਦੇ ਹੋ ਆਪਣਾ ਕਿੰਨਾ ਸੋਹਣਾ ਲੱਗਦਾ, ਵੈਸੇ ਮਾੜੀ ਵਾਈਟ 'ਚ ਵੀ ਨਹੀਂ ਲੱਗਦੀ ਆ। ਤੇ ਅੱਜ ਤੁਹਾਨੂੰ ਇੱਕ ਮੈਂ ਕੰਪਲੀਟ ਇਹਦੇ ਬਾਰੇ ਇਨਫੋਰਮੇਸ਼ਨ ਦਿੰਦਾ ਕਿ ਇਹਦੇ ਵਿੱਚ ਆਪਾਂ ਨੂੰ ਕੀ ਕੀ ਦੇਖਣ ਨੂੰ ਮਿਲ ਜਾਂਦਾ। ਸਭ ਤੋਂ ਪਹਿਲਾਂ ਗੱਲ ਕਰੀਏ ਆਪਾਂ ਪ੍ਰਾਈਸ ਪੁਆਇੰਟ ਦੀ, ਆਪਣੀ 11 ਲੱਖ ਤੋਂ ਸ਼ੁਰੂ ਹੋ ਕੇ ਆ 20 ਲੱਖ ਤੱਕ ਜਾਂਦੀ ਆ। ਤੇ ਜਿਹੜਾ ਅੱਜ ਆਪਣੇ ਕੋਲ ਕਰੰਟਲੀ ਵੇਰੀਐਂਟ ਖੜਿਆ, ਇਹ ਆਪਣਾ ਸਪੋਰਟਸ ਵੇਰੀਐਂਟ ਆ। ਇਹਦੇ ਪ੍ਰਾਈਸ ਪੁਆਇੰਟ ਦੀ ਗੱਲ ਕਰਾਂ ਮੈਂ, ਆਪਣਾ 14 ਲੱਖ ਸਮਥਿੰਗ ਦੇ ਅਰਾਊਂਡ ਆ ਤੇ ਔਨ ਰੋਡ ਜਾਂਦੇ ਜਾਂਦੇ ਆਪਣਾ 16 ਲੱਖ ਦੇ ਨੀਅਰ ਅਬਾਊਟ ਪੈ ਜਾਂਦਾ ਇਹ ਵਾਲਾ ਵੇਰੀਐਂਟ। ਤੇ 16 ਲੱਖ ਦੇ ਵਿੱਚ ਆਪਾਂ ਦੇਖਦੇ ਆ ਆਪਾਂ ਨੂੰ ਸਕੋਡਾ ਕੀ ਕੀ ਪ੍ਰੋਵਾਈਡ ਕਰਦੀ ਆ। ਤੇ ਗੱਲ ਕਰਦੇ ਆ ਆਪਾਂ ਸਭ ਤੋਂ ਪਹਿਲਾਂ ਕੀ ਤੋਂ। ਆਪਾਂ ਨੂੰ ਨਾ ਐਦਾਂ ਦੇ ਕੁਛ ਇਹਦੇ ਵਿੱਚ ਫਲਿੱਪ ਕੀ ਮਿਲ ਜਾਂਦੀ ਆ, ਤੇ ਜਿਹਦੇ ਵਿੱਚ ਆਪਣੇ ਤਿੰਨ ਬਟਨ ਨੇ, ਇੱਕ ਆਪਣਾ ਲੌਕ ਦਾ, ਇੱਕ ਆਪਣਾ ਹੋਲਡ ਕਰਕੇ ਰੱਖੂਗੇ ਆਪਣਾ ਬੂਟ ਓਪਨ ਹੋ ਜੂ, ਤੇ ਇੱਕ ਆਪਣਾ ਅਨਲੌਕ ਦਾ। ਵੈਸੇ ਇਹਦੇ ਵਿੱਚ ਆਪਣੀ ਜਿਹੜੀ ਕੀਲੈਸ ਐਂਟਰੀ ਆਉਂਦੀ ਆ। ਇੰਜਨ ਦੀ ਗੱਲ ਕਰਾਂ ਮੈਂ, ਇਹਦੇ ਵਿੱਚ ਆਪਣੇ ਦੋ ਇੰਜਨ ਆਉਂਦੇ ਨੇ, ਇੱਕ 1 ਲੀਟਰ ਪੈਟਰੋਲ ਇੰਜਨ ਤੇ ਇੱਕ 1.5 ਲੀਟਰ ਪੈਟਰੋਲ ਇੰਜਨ। ਦੋਵੇਂ ਆਪਣੇ ਟਰਬੋ ਚਾਰਜ ਇੰਜਨ ਨੇ। ਤੇ ਗੱਲ ਕਰਦਾ ਮੈਂ ਸਭ ਤੋਂ ਪਹਿਲਾਂ ਫਰੰਟ ਦੇ ਵਿੱਚੋਂ, ਆਪਣੀ ਐਦਾਂ ਦੀ ਕੁਛ ਇਹਦੀ ਫਰੰਟ ਲੁੱਕ ਆ, ਜਿਹਦੇ ਵਿੱਚੋਂ ਮੈਂ ਗੱਲ ਕਰਾਂ ਆਪਣਾ ਸਕੋਡਾ ਦਾ ਲੋਗੋ ਆ ਗਿਆ, ਗਲੋਸੀ ਬਲੈਕ ਦੇ ਵਿੱਚ ਇਹਦੀ ਸਾਰੀ ਆਪਣੀ ਗ੍ਰਿਲ ਆ। ਬਾਕੀ ਪ੍ਰੋਜੈਕਟਰ ਇਹਦੇ ਵਿੱਚ ਆਪਣੇ ਹੈਡਲੈਂਪ ਆ ਗਏ। ਲੋ ਬੀਮ ਦਾ ਸੈਟਅਪ ਆਪਣੇ ਕੋਲ ਇੱਧਰ ਆ, ਹਾਈ ਬੀਮ ਦਾ ਆਪਣੇ ਕੋਲ ਇੱਧਰ ਆ ਜਾਂਦਾ, DRL ਆਪਣੇ ਕੋਲ ਇੱਥੇ ਆ ਗਈ, ਥੱਲੇ ਆਪਣਾ ਫੋਗ ਲੈਂਪ ਆ ਗਿਆ। ਇਹਦੇ ਥੱਲੇ ਤੁਸੀਂ ਦੇਖੋਗੇ ਨਾ ਸਕਰਟਿੰਗ ਦਿੱਤੀ ਹੋਈ ਆ, ਮਤਲਬ ਥੋੜੀ ਥੋੜੀ ਜੀ ਹਨਾ, ਸਪੋਰਟੀ ਲੁੱਕ ਵਾਸਤੇ। ਬਾਕੀ ਟੋਇੰਗ ਹੁੱਕ ਦਾ ਆਪਸ਼ਨ ਆਪਣੇ ਕੋਲ ਇੱਧਰਲੇ ਪਾਸੇ ਆ ਗਿਆ। ਸਾਰਾ ਆਪਣਾ LED ਦਾ ਸੈਟਅਪ ਆ। ਗਰਾਊਂਡ ਕਲੀਅਰੈਂਸ ਦੀ ਜੇ ਮੈਂ ਗੱਲ ਕਰਾਂ, 180 mm ਦੇ ਨੀਅਰ ਅਬਾਊਟ ਆਪਣੀ ਜਿਹੜੀ ਇਹਦੀ ਗਰਾਊਂਡ ਕਲੀਅਰੈਂਸ ਆਪਾਂ ਨੂੰ ਮਿਲ ਜਾਂਦੀ ਆ। ਬਾਕੀ ਸਾਈਡ ਦੇ ਵਿੱਚੋਂ ਗੱਲ ਕਰੀਏ, ਐਦਾਂ ਦੇ ਆਪਾਂ ਨੂੰ ਪਿਆਨੋ ਬਲੈਕ ਫਿਨਿਸ਼ ਦੇ ਵਿੱਚ ਇਹਦੇ ਅਲੋਏ ਵੀਲ ਮਿਲ ਜਾਂਦੇ ਨੇ। ਟਾਇਰ ਸਾਈਜ਼ ਦੀ ਗੱਲ ਕਰਾਂ, 205 55 R16, 16 inch ਦੇ ਆਪਾਂ ਨੂੰ ਇਹਦੇ ਵਿੱਚ ਅਲੋਏ ਵੀਲ ਮਿਲ ਜਾਂਦੇ ਨੇ ਗਲੋਸੀ ਬਲੈਕ ਦੇ ਵਿੱਚ। ਫਰੰਟ ਇਹਦੀ ਡਿਸਕ ਆ ਤੇ ਰੀਅਰ ਇਹਦੀ ਡਰਮ ਬ੍ਰੇਕ ਮਿਲ ਜਾਂਦੀ ਆ। ਬਾਕੀ ਫੈਂਡਰ ਦੇ ਉੱਤੇ ਆਪਾਂ ਨੂੰ ਸਕੋਡਾ ਦੀ ਬੈਜਿੰਗ ਮਿਲ ਗਈ ਥੋੜੀ ਜਿਹੀ। ਗਲੋਸੀ ਬਲੈਕ ਦੇ ਵਿੱਚ ਹੀ ਆਪਣੇ ਇਹਦੇ ORVM ਆ ਗਏ ਵਿਦ LED indicators, indicator ਆਪਣੇ ਹੈ ਨਾ LED ਦੇ ਵਿੱਚ। ਕ੍ਰੋਮ ਦੇ ਆਪਾਂ ਨੂੰ ਮਤਲਬ ਡੂਅਲ ਟੋਨ ਦੇ ਵਿੱਚ ਆਪਾਂ ਨੂੰ ਇਹਦੇ ਡੋਰ ਹੈਂਡਲ ਮਿਲ ਜਾਂਦੇ ਨੇ, ਕ੍ਰੋਮ ਇਨਸਰਟਡ ਆ ਥੋੜਾ ਜਿਹਾ ਕੁ। ਬਾਕੀ ਇੱਧਰਲੇ ਪਾਸੇ ਇੱਕ ਰਿਕੁਐਸਟ ਸੈਂਸਰ ਆਪਾਂ ਨੂੰ ਇੱਥੇ ਮਿਲ ਜਾਂਦਾ, ਇੱਕ ਰਿਕੁਐਸਟ ਸੈਂਸਰ ਆਪਾਂ ਨੂੰ ਮਤਲਬ ਕੋ ਡਰਾਈਵਰ ਸਾਈਡ ਮਿਲ ਜਾਂਦਾ। ਬਾਕੀ ਉੱਤੇ ਪਾਸੇ ਤੁਸੀਂ ਦੇਖ ਸਕਦੇ ਹੋ ਡੂਅਲ ਟੋਨ ਆ ਨਾ, ਤੇ ਤਾਂ ਕਰਕੇ ਆਪਣੀ ਜਿਹੜੀ ਰੂਫ ਆ ਇਹ ਬਲੈਕ ਦੇ ਵਿੱਚ ਆ ਗਈ। ਐਦਾਂ ਦੀ ਆਪਾਂ ਨੂੰ ਕੁਝ ਹਿਊਜ ਇਹਦੀ ਸਨਰੂਫ ਮਿਲ ਜਾਂਦੀ ਆ। ਤੇ ਜਿਹੜਾ ਬੀ ਪਿਲਰ ਆ, ਇਹ ਵੀ ਆਪਣਾ ਗਲੋਸੀ ਬਲੈਕ ਦੇ ਵਿੱਚ ਆਉਂਦਾ ਆ। ਬਾਕੀ ਫਿਊਲ ਟੈਂਕ ਕੈਪੈਸਿਟੀ ਦੀ ਗੱਲ ਕਰਾਂ ਮੈਂ, ਆਪਣੀ 45 ਲੀਟਰ ਦੀ ਫਿਊਲ ਟੈਂਕ ਕੈਪੈਸਿਟੀ ਹੈ ਇਹਦੀ। ਐਵਰੇਜ ਵਗੈਰਾ ਇਹਦੀ 19 20 ਦੀ, ਮਤਲਬ ਨੀਅਰ ਅਬਾਊਟ ਇਹਦੀ ਐਵਰੇਜ ਕਲੇਮਡ ਆ ਕਿ ਹਾਂ 19 20 ਦੀ ਐਵਰੇਜ ਇਹ ਵਾਲੀ ਗੱਡੀ ਆਪਾਂ ਨੂੰ ਪ੍ਰੋਵਾਈਡ ਕਰ ਦਿੰਦੀ ਆ। ਬਾਕੀ ਲੁੱਕ ਤੁਸੀਂ ਦੇਖ ਹੀ ਸਕਦੇ ਹੋ ਯਾਰ।
ਸਪੋਰਟੀ ਤਾਂ ਲੱਗਦੀ ਹੈ ਇਹ ਗੱਡੀ। ਇਹਦੀ ਰਾਈਵਲਸ ਦੀ ਜੇ ਮੈਂ ਗੱਲ ਕਰਾਂ, ਇੱਕ ਆਪਣੀ ਵਰਟਸ ਆਉਂਦੀ ਆ ਤੇ ਇੱਕ ਆਪਣੀ ਵਰਨਾ ਆਉਂਦੀ ਆ। ਬਾਕੀ ਪਿੱਛੋਂ ਜਿਵੇਂ ਗੱਲ ਕਰੀਏ, ਆਪਾਂ ਨੂੰ ਇਹਨਾਂ ਨੇ ਸਪੋਇਲਰ ਦਿੱਤਾ ਹੋਇਆ, ਇਹ ਵੀ ਆਪਣਾ ਗਲੋਸੀ ਬਲੈਕ ਦੇ ਵਿੱਚ ਆ ਜਾਂਦਾ ਹੈ ਨਾ, ਮਤਲਬ ਘੈਂਟ ਜਿਹਾ ਲੱਗਦਾ ਇਹ ਚੀਜ਼। ਬਾਕੀ ਹਾਈ ਮਾਊਂਟ ਸਟਾਪ ਲੈਂਪ ਆਪਣੇ ਕੋਲ ਇੱਧਰਲੇ ਪਾਸੇ ਆ ਗਿਆ, ਡੀਫੋਗਰ ਮਿਲ ਜਾਂਦਾ ਆਪਾਂ ਨੂੰ ਤੇ ਸ਼ਾਰਕ ਫਿਨ ਆਪਾਂ ਨੂੰ ਐਂਟੀਨਾ ਮਿਲ ਜਾਂਦਾ ਇੱਧਰਲੇ ਪਾਸੇ। ਬਾਕੀ ਪਿੱਛੋਂ ਗੱਲ ਕਰੀਏ, ਸਕੋਡਾ ਦੀ ਬੈਜਿੰਗ ਆ ਗਈ ਆਪਣੇ ਕੋਲ, LED ਦਾ ਸਾਰਾ ਇਹਦਾ ਆਪਣੀ ਟੇਲ ਲਾਈਟ ਦਾ ਸੈਟਅਪ ਆ, brake light, parking light, reverse light ਤੇ ਆਪਣੇ ਜਿਹੜੇ ਇੰਡੀਕੇਟਰ ਨੇ। ਬਾਕੀ ਨਾ ਜਿਵੇਂ ਤੁਸੀਂ ਦੇਖ ਸਕਦੇ ਹੋ, ਇਹਨਾਂ ਦੀ ਜਿਹੜੀ ਬੈਜਿੰਗ ਆ ਆਪਣੀ, ਇਹ ਸਾਰੀ ਨਾ ਆਪਣੀ ਡੀਕਰੋਮ ਕੀਤੀ ਹੋਈ ਆ, ਮਤਲਬ ਬਲੈਕ ਦੇ ਵਿੱਚ ਆ, ਥੋੜਾ ਜਿਹਾ ਬਲੈਕ ਇਨਸਰਟ ਥੋੜਾ ਇਹਨਾਂ ਨੇ ਵਧੀਆ ਯੂਜ਼ ਕੀਤਾ ਹੋਇਆ। ਇਹ ਸਪੋਰਟਸ ਵੇਰੀਐਂਟ ਨੇ ਜਿਹੜਾ ਉਹਨਾਂ ਦੇ ਵਿੱਚ ਆਉਂਦਾ ਆ ਇਹ, ਮਤਲਬ ਜਿਵੇਂ ਆ ਵਾਈਟ ਕਲਰ ਦੇਖ ਰਹੇ ਤੁਸੀਂ ਤੇ ਆਪਣਾ ਬਲੈਕ। ਬਾਕੀ ਤੁਸੀਂ ਇੱਕ ਵਾਰ ਨਾ ਲੁੱਕ ਚੈੱਕ ਕਰੋ ਯਾਰ, ਇੰਨੀ ਘੈਂਟ ਲੱਗਦੀ ਆ ਨਾ, ਮੂੰਹ ਦਿਖਦਾ ਯਾਰ ਪ੍ਰੋਪਰ। ਬਾਕੀ ਯਾਰ ਸਕੋਡਾ ਤੁਸੀਂ ਜਾਣਦੇ ਹੋ, ਮੇਨਲੀ ਆਪਣੀ ਬਿਲਡ ਕੁਆਲਿਟੀ ਤੇ ਸੇਫਟੀ ਲਈ ਜਾਣੀ ਜਾਂਦੀ ਆ। ਬਾਕੀ ਰਿਵਰਸ ਦੇ ਵਿੱਚ ਆਪਾਂ ਨੂੰ ਤਿੰਨ ਇਹਦੇ ਪਾਰਕਿੰਗ ਸੈਂਸਰ ਮਿਲ ਜਾਂਦੇ ਨੇ, ਥੱਲੇ ਪਾਸੇ ਰਿਫਲੈਕਟਰ ਆ ਗਏ। ਇੱਕ ਨਾ ਇਹਨਾਂ ਨੇ ਥੱਲੇ ਇੱਧਰਲੇ ਪਾਸੇ ਥੋੜਾ ਜਿਹਾ ਪੈਟਰਨ ਜਿਹਾ ਦਿੱਤਾ ਹੋਇਆ, ਉਹ ਤੋਂ ਥੱਲੇ ਆਪਾਂ ਨੂੰ ਰੀਅਰ ਸਕਰਟਿੰਗ ਮਿਲ ਜਾਂਦੀ ਆ। ਆਹ ਤੁਸੀਂ ਦੇਖ ਸਕਦੇ ਹੋ ਹੈ ਨਾ, ਕਿੰਨਾ ਮਤਲਬ ਪ੍ਰੀਮੀਅਮ ਜਿਹਾ ਫੀਚਰ ਲੱਗਦਾ। ਬਾਕੀ ਇੱਦਾਂ ਦੀ ਕੁਛ ਇਹਦੀ ਆਪਣੀ ਬੂਟ ਸਪੇਸ ਆ, ਬੂਟ ਲੈਂਪ ਆਪਾਂ ਨੂੰ ਇੱਥੇ ਮਿਲ ਜਾਂਦਾ। 521 ਲੀਟਰ ਦੇ ਅਰਾਊਂਡ ਇਹਦੀ ਆਪਣੀ ਬੂਟ ਸਪੇਸ ਆਉਂਦੀ ਆ। ਬਾਕੀ ਸਪੇਅਰ ਵੀਲ ਦੀ ਗੱਲ ਕਰਾਂ, ਆਪਾਂ ਨੂੰ MRF ਦੇ ਟਾਇਰ ਮਿਲ ਜਾਂਦੇ ਨੇ। ਟਾਇਰ ਸਾਈਜ਼ ਦੀ ਜੇ ਮੈਂ ਗੱਲ ਕਰਾਂ, 195 65 ਤੇ R15, ਇੱਕ ਸਾਈਜ਼ ਮਤਲਬ ਛੋਟੇ ਮਿਲ ਜਾਂਦੇ ਨੇ ਆਪਾਂ ਨੂੰ। ਹਰ ਗੱਡੀ ਦਾ ਆਪਣਾ ਹੀ ਸਿਸਟਮ ਆ। ਬਾਕੀ ਨੇ ਆਪਾਂ ਨੂੰ ਡਿੱਗੀ ਦੇ ਵਿੱਚ ਵੀ ਮਤਲਬ ਬਿਡਿੰਗ ਜੀ ਪ੍ਰੋਵਾਈਡ ਕੀਤੀ ਹੋਈ ਆ, ਜਿਹਦੇ ਕਰਕੇ ਆਪਣੀ ਆਵਾਜ਼ ਜਿਹੜੀ ਬਾਹਰ ਨਾ ਜਾਵੇ। ਬਾਕੀ ਰਿਵਰਸ ਕੈਮਰਾ ਆਪਾਂ ਨੂੰ ਇੱਥੇ ਮਿਲ ਜਾਂਦਾ, ਨੰਬਰ ਪਲੇਟ ਲਾਈਟਸ ਆਪਾਂ ਨੂੰ ਇੱਥੇ ਮਿਲ ਜਾਂਦੀਆਂ। ਇਹ LED ਦੇ ਵਿੱਚ ਆਪਣਾ ਸਾਰਾ ਕੁਝ। ਬਾਕੀ ਹੁਣ ਚੱਲਦੇ ਹਾਂ ਇੱਕ ਵਾਰ ਆਪਾਂ ਇੰਟੀਰੀਅਰ ਦੇ ਵਿੱਚ। ਯਾਰ ਸਕੋਡਾ ਦੀ ਗੱਡੀਆਂ ਦੇ ਨਾ, ਸਕੋਡਾ ਤੇ ਵੋਕਸਵੈਗਨ ਦੀ ਗੱਡੀਆਂ ਦੇ ਡੋਰ ਇੰਨੇ ਹੈਵੀ ਹੁੰਦੇ ਨੇ ਨਾ, ਖੋਲ੍ਹਣੇ ਬਹੁਤ ਔਖੇ ਨੇ। ਡੋਰ ਪੈਨਲ ਦੀ ਜਿਵੇਂ ਮੈਂ ਗੱਲ ਕਰਾਂ, ਆਪਾਂ ਨੂੰ ਗਲੋਸੀ ਬਲੈਕ ਸਾਰਾ ਇੱਥੇ ਮਿਲ ਗਿਆ, ਕ੍ਰੋਮ ਦੇ ਆਪਾਂ ਨੂੰ ਡੋਰ ਹੈਂਡਲਸ ਮਿਲ ਗਏ। ਬਾਕੀ ਜਿਹੜੇ ਆਪਣੀ ਡਰਾਈਵਰ ਸਾਈਡ ਯੂਨਿਟ ਆ ਸਾਰੀ ਇੱਥੇ ਪਾਸੇ ਆ ਗਈ। ORVM ਆਪਣੀ ਇਲੈਕਟ੍ਰੀਕਲੀ ਫੋਲਡੇਬਲ ਪਲੱਸ ਐਡਜਸਟੇਬਲ ਨੇ। ਆਲ 4 ਪਾਵਰ ਵਿੰਡੋਜ਼ ਨੇ ਆਪਣੀਆਂ ਤੇ ਵਨ ਟੱਚ ਅਪ ਤੇ ਵਨ ਟੱਚ ਡਾਊਨ ਆਪਣੀ ਓਨਲੀ ਸਿਰਫ ਡਰਾਈਵਰ ਸਾਈਡ ਵਿੰਡੋ ਆ। ਬਾਕੀ ਆਪਣੀ ਆਲ 4 ਪਾਵਰ ਵਿੰਡੋਜ਼ ਆ ਗਈਆਂ। ਪਾਵਰ ਵਿੰਡੋ ਲੋਕ ਬਟਨ ਆਪਣੇ ਕੋਲ ਇੱਧਰ ਆ ਗਿਆ। ਗ੍ਰੈਬ ਹੈਂਡਲ ਇੱਕ ਆਪਾਂ ਨੂੰ ਇੱਥੇ ਮਿਲ ਜਾਂਦਾ। ਬਾਕੀ ਇੱਥੇ ਤੁਸੀਂ ਦੇਖ ਸਕਦੇ ਹੋ ਸੌਫਟ ਟੱਚ ਆਪਣਾ, ਇਹ ਫੈਬਰਿਕ ਦੇ ਵਿੱਚ ਆ ਜਾਂਦਾ, ਬਾਕੀ ਸਾਰਾ ਆਪਣਾ ਹਾਰਡ ਪਲਾਸਟਿਕ ਆ। ਸੀਟਾਂ ਦੀ ਜਿਵੇਂ ਮੈਂ ਗੱਲ ਕਰਾਂ, ਆਪਾਂ ਨੂੰ ਇਹਦੇ ਵਿੱਚ ਫੈਬਰਿਕ ਦੀ ਸੀਟਾਂ ਮਿਲ ਜਾਂਦੀਆਂ ਨੇ, 6 ਵੇ ਐਡਜਸਟੇਬਲ, ਰਿਕਲਾਈਨ ਡਿਕਲਾਈਨ, ਅੱਗੇ ਪਿੱਛੇ ਆਪਾਂ ਹਾਈਟ ਐਡਜਸਟ ਕਰ ਸਕਦੇ ਆ। ਬਾਕੀ ਨਾ ਇਦਾਂ ਦਾ ਕੁਝ ਆਪਣਾ ਇਹਦਾ ਸਕੋਡਾ ਦਾ ਇੰਟੀਰੀਅਰ ਆ ਯਾਰ, ਇੰਟੀਰੀਅਰ ਬੜਾ ਪ੍ਰੀਮੀਅਮ ਲੱਗਦਾ ਯਾਰ ਇਹਨਾਂ ਦੀ ਗੱਡੀਆਂ ਦਾ ਨਾ। ਸਾਈਡ ਦੇ ਵਿੱਚੋਂ ਜਿਵੇਂ ਮੈਂ ਗੱਲ ਕਰਾਂ, ਇਹਦੇ ਜਿਹੜੇ ਹੈਡਲੈਂਪ ਕੰਟਰੋਲਸ ਨੇ ਸਾਰੇ ਆਪਾਂ ਨੂੰ ਇੱਥੇ ਮਿਲ ਜਾਂਦੇ ਨੇ। ਆਪਾਂ ਆਟੋ ਕਰ ਲਈਏ, ਚਾਹੇ ਆਪਣੀ ਮੇਨ ਜਿਹੜੇ ਹੈਡਲੈਂਪ ਸੈਟਅਪ ਆ ਸਾਰਿਆਂ ਨੂੰ ਬਾਲ ਲਈਏ। ਬਾਕੀ ਇੱਧਰਲੇ ਪਾਸੇ ਆਪਣੇ ਕੋਲ ਆ ਗਏ ਇਹਦੇ ਹੈਡਲਾਈਟ ਲੈਵਲਰ। ਸਟੀਅਰਿੰਗ ਵੀਲ ਦੇਖੋ ਯਾਰ ਇਹਦਾ, ਟੂ ਸਪੋਕ ਆਪਾਂ ਨੂੰ ਇਹਦੇ ਵਿੱਚ ਸਟੀਅਰਿੰਗ ਵੀਲ ਮਿਲ ਜਾਂਦਾ, ਸਾਰਾ ਆਪਾਂ ਨੂੰ ਲੈਦਰਾਈਟ ਦੇ ਵਿੱਚ। ਯਾਰ ਲਗਜ਼ਰੀ ਤੇ ਪ੍ਰੀਮੀਅਮ ਹੈਗੀ ਆ ਗੱਡੀ ਯਾਰ ਸੱਚੀ। ਜਿਹੜਾ ਇਹਨਾਂ ਨੇ ਟੂ ਸਪੋਕ ਸਟੀਅਰਿੰਗ ਵੀਲ ਕੀਤਾ ਨਾ, ਪ੍ਰੀਮੀਅਮ ਤਾਂ ਲੱਗਦਾ ਯਾਰ। ਬਾਕੀ ਤੁਸੀਂ ਬਟਨ ਦੇਖੋ ਇੱਕ ਵਾਰ, ਇੰਨੇ ਪ੍ਰੀਮੀਅਮ ਨੇ ਨਾ।
ਆਪਾਂ ਗੱਲ ਕਰੀਏ, ਇੱਧਰਲੇ ਪਾਸੇ ਆ ਗਏ ਆਪਣੇ ਇਹਦੇ ਹੈਡਲਾਈਟ ਕੰਟਰੋਲਸ। ਜਿਵੇਂ ਤੁਸੀਂ ਦੇਖ ਸਕਦੇ ਹੋ, ਜਰਮਨ ਗੱਡੀ ਹੈ ਨਾ, ਤੇ ਤਾਂ ਕਰਕੇ ਆਪਣੇ ਜਿਹੜੇ ਹੈਡਲਾਈਟ ਕੰਟਰੋਲਸ ਨੇ ਆਪਾਂ ਨੂੰ ਇੱਧਰ ਮਿਲ ਜਾਂਦੇ ਨੇ, ਵਾਈਪਰ ਕੰਟਰੋਲਸ ਆਪਾਂ ਨੂੰ ਇੱਧਰ ਮਿਲ ਜਾਂਦੇ ਨੇ। ਇੱਧਰਲੇ ਪਾਸੇ ਆਪਣੇ ਕੋਲ ਪੈਡਲ ਸ਼ਿਫਟਰ ਆ ਗਏ। ਐਦਾਂ ਦੀ ਆਪਣੀ ਕੁਛ ਇਹਦੀ MID ਆ, ਜਿਹਦੇ ਵਿੱਚ ਮੈਂ ਗੱਲ ਕਰ 3 ਇੰਚ ਦੀ ਇੰਸਟਰੂਮੈਂਟ ਕਲਸਟਰ ਦੀ MID ਮਿਲ ਜਾਂਦੀ ਆ। ਆਪਾਂ ਜਿਵੇਂ ਇਹਦੀ ਕੋਈ ਵੀ ਸੈਟਿੰਗ ਵਗੈਰਾ ਕਰਨੀ ਹੋਵੇ, ਆਪਾਂ ਇੱਥੋਂ ਕਰ ਲਈਦੀ ਆ, ਜਿਵੇਂ ਸਰਵਿਸ ਹੋ ਗਈ, ਟਾਈਮ ਵਗੈਰਾ ਹੋ ਗਿਆ, ਜਾਂ ਟ੍ਰਿਪ ਏ ਜਾਂ ਟ੍ਰਿਪ ਬੀ, ਕੁਝ ਵੀ ਹੋ ਗਈ। ਬਾਕੀ ਇਹਦੀ ਆਪਣੀ ਜਿਹੜੀ ਟੌਪ ਸਪੀਡ ਆ 240 ਤੱਕ ਲਿਖੀ ਹੋਈ ਆ। ਫਿਊਲ ਗੇਜ ਆਪਾਂ ਨੂੰ ਇੱਧਰਲੇ ਪਾਸੇ ਮਿਲ ਜਾਂਦੀ ਆ ਤੇ ਇੰਜਨ ਟੈਂਪਰੇਚਰ ਆਪਾਂ ਨੂੰ ਇੱਧਰਲੇ ਪਾਸੇ ਮਿਲ ਜਾਂਦਾ। ਬਾਕੀ ਨੂੰ ਤੁਸੀਂ ਇੱਕ ਵਾਰ ਇੰਟੀਰੀਅਰ ਚੈੱਕ ਕਰੋ ਇਹਦੇ ਦਾ, ਇੰਨੀ ਪ੍ਰੀਮੀਅਮ ਲੱਗਦੀ ਆ ਨਾ, ਮਤਲਬ ਓਡੀ ਵਰਗੀ ਗੱਡੀ, ਇਹ ਪਾਰਟ ਤਾਂ ਓਡੀ ਵਰਗੀ ਗੱਡੀ ਨੂੰ ਵੀ ਫੇਲ ਕਰਦਾ ਆ। ਆਟੋਮੈਟਿਕ ਡੇ ਨਾਈਟ IRVM ਮਿਲ ਗਿਆ। ਇੱਥੋਂ ਆਪਾਂ ਮਤਲਬ ਇਹਦੀ ਸਨਰੂਫ ਵਗੈਰਾ ਐਡਜਸਟ ਕਰ ਸਕਦੇ ਆ। ਬਾਕੀ ਇਹਦੇ ਜਿਹੜੀ ਆਪਣੀ ਕੈਬਨ ਲਾਈਟ ਆ, ਆਪਾਂ ਨੂੰ LED ਦੇ ਵਿੱਚ ਮਿਲ ਜਾਂਦੀ ਆ। ਜਿਹੜਾ ਆਪਣਾ ਕੋ ਡਰਾਈਵਰ ਸਾਈਡ ਸਨ ਵਾਈਜ਼ਰ ਆਪਾਂ ਨੂੰ ਵਿਦ ਮਿਰਰ ਮਿਲ ਜਾਂਦਾ। ਜਿਹੜਾ ਡਰਾਈਵਰ ਸਾਈਡ ਸਨ ਵਾਈਜ਼ਰ ਆ, ਵਿਦ ਟਿਕਟ ਹੋਲਡਰ ਮਿਲ ਜਾਂਦਾ। ਸਟੀਅਰਿੰਗ ਵੀਲ ਐਡਜਸਟਮੈਂਟ ਦੀ ਮੈਂ ਗੱਲ ਕਰਾਂ, ਆਪਣੀ ਟਿਲਟ ਤੇ ਟੈਲੀਸਕੋਪਿਕ, ਮਤਲਬ 4 ਵੇ ਆਪਾਂ ਨੂੰ ਉਹ ਮਿਲ ਜਾਂਦੀ ਆ। ਬਾਕੀ ਨਾ ਇੱਕ ਚੀਜ਼ ਦਿਖਾਣਾ ਤੁਹਾਨੂੰ ਮੈਂ, ਇਹਨੂੰ ਤੁਸੀਂ ਇੱਕ ਵਾਰ ਪੈਡਲ ਦੇਖੋ ਯਾਰ, ਇੰਨੇ ਪ੍ਰੀਮੀਅਮ ਨੇ ਨਾ, ਪ੍ਰੀਮੀਅਮਨੈਸ ਤਾਂ ਬਾਬੇ ਹੈਗੀ ਆ ਗੱਡੀ ਦੇ ਵਿੱਚ। ਇੱਧਰਲੇ ਪਾਸੇ ਆ ਗਏ ਇਹਦੇ ਇਨਫੋਟੇਨਮੈਂਟ ਕੰਟਰੋਲ, ਇੱਧਰਲੇ ਪਾਸੇ ਆ ਗਏ ਇਹਦੇ ਆਪਣੇ ਕਰੂਜ਼ ਕੰਟਰੋਲ ਵਗੈਰਾ। ਬਾਕੀ 6 ਇਹਦੇ ਵਿੱਚ ਆਪਾਂ ਨੂੰ ਏਅਰ ਬੈਗ ਮਿਲ ਜਾਂਦੇ ਨੇ, ABS, EBD ਆਪਣੇ ਹਨਾ ਫੀਚਰ ਜਿਹੜੇ ਹੁੰਦੇ ਨੇ ਉਹ ਤਾਂ ਨੈਸੈਸਰੀ ਨੇ। ਬਾਕੀ ਇੱਕ ਵਾਰ ਆਹ ਦੇਖੋ, ਆਹ ਚੀਜ਼ ਨਾ ਬਹੁਤ ਪ੍ਰੀਮੀਅਮ ਜੀ ਲੱਗਦੀ ਆ, ਗਲੋਸੀ ਬਲੈਕ ਆਪਾਂ ਨੂੰ ਡੀ ਕ੍ਰੋਮ ਟਾਈਪ ਦਾ ਮਟੀਰੀਅਲ ਇੱਕ ਇੱਥੇ ਦਿੱਤਾ ਹੋਇਆ, ਇੱਕ ਸਿਲਵਰ ਜੀ ਫਿਨਿਸ਼ ਆਪਾਂ ਨੂੰ ਇੱਥੇ ਦਿੱਤੀ ਹੋਈ ਆ, ਬਲੈਕ ਦਾ ਆਪਾਂ ਨੂੰ ਇੰਟੀਰੀਅਰ ਮਤਲਬ ਮੇਨ ਡੈਸ਼ਬੋਰਡ ਮਿਲ ਜਾਂਦਾ। ਇਹ ਟ੍ਰਿਪਲ ਟੋਨ ਦੇ ਵਿੱਚ ਕਹਿ ਲਾਂ ਮੈਂ ਹਨਾ, ਮਲਟੀ ਟੋਨ ਦੇ ਵਿੱਚ ਆ ਵੈਸੇ ਆਪਣਾ ਇਹ ਡੈਸ਼ਬੋਰਡ ਜਿਹੜਾ ਮੇਨਲੀ ਇਹਦਾ। ਬਾਕੀ ਇਹਦੀ MID ਨਹੀਂ ਚੱਲ ਰਹੀ, ਇਨਫੋਟੇਨਮੈਂਟ ਸਕਰੀਨ ਨਹੀਂ ਚੱਲ ਰਹੀ। 11.5 ਇੰਚ ਦੇ ਨੀਅਰ ਅਬਾਊਟ ਇਹਦੀ ਆਪਣੀ ਜਿਹੜੀ ਇਨਫੋਟੇਨਮੈਂਟ ਸਕਰੀਨ ਆ ਜਾਂਦੀ ਆ। ਥੱਲੇ ਆਪਣੇ ਕੋਲ ਹਜ਼ਾਰਡ ਲੈਂਪ ਬਟਨ ਆ ਗਿਆ ਇੱਥੋਂ, ਤੇ ਉਦੋਂ ਥੱਲੇ ਜਾਈਏ ਆਪਣੇ ਕੋਲ AC ਵੈਂਟਸ ਆ ਗਏ ਇਦਾਂ ਦੇ ਕੁਝ। ਆਪਣਾ ਨਾ ਜਿਹੜੀ ਆਪਣੀ AC console unit ਆ ਆਪਣੀ, ਸਾਰੀ ਡਿਜੀਟਲ ਦੇ ਵਿੱਚ ਆ ਜਾਂਦੀ ਆ, ਟੱਚ ਨੇ ਆ ਵੈਸੇ ਆ, ਮਤਲਬ ਜਿਵੇਂ ਆਪਾਂ ਗੱਲ ਕਰੀਏ ਬਟਨਸ ਨਹੀਂ ਆ, ਟੱਚ ਨੇ। ਤੇ ਨਾ ਆਪਣਾ ਹੁਣ ਥੋੜਾ ਜਿਹਾ ਥੱਲੇ ਆਪਾਂ ਨੂੰ ਸਪੇਸ ਮਿਲ ਜਾਂਦਾ। ਉਦੋਂ ਥੱਲੇ ਜਾਈਏ, ਦੋ ਆਪਾਂ ਨੂੰ C type ports ਮਿਲ ਜਾਂਦੇ ਨੇ। ਵਾਇਰਲੈਸ ਚਾਰਜਰ, ਵਾਇਰਲੈਸ ਚਾਰਜਰ ਨਹੀਂ ਆਉਂਦਾ ਇਹਦੇ ਵਿੱਚ ਆਪਣਾ। ਇਹਦੇ ਵਿੱਚ ਦੋ ਟਰਾਂਸਮਿਸ਼ਨ ਆਉਂਦੇ ਨੇ ਆਟੋਮੈਟਿਕ ਦੇ ਵਿੱਚ ਤੇ ਇੱਕ ਆਪਣਾ ਮੈਨੂਅਲ ਟਰਾਂਸਮਿਸ਼ਨ ਆਉਂਦਾ। ਜਿਹੜੇ ਆਪਣੇ ਆਟੋਮੈਟਿਕ ਦੇ ਵਿੱਚ ਟਰਾਂਸਮਿਸ਼ਨ ਆਉਂਦੇ ਨੇ, ਮੇਨਲੀ ਇੱਕ ਆਪਣਾ 5 ਸਪੀਡ AMT ਆਉਂਦਾ ਆਟੋਮੈਟਿਕ ਟਰਾਂਸਮਿਸ਼ਨ ਤੇ ਇੱਕ ਆਪਣਾ 7 ਸਪੀਡ DSG transmission ਆਉਂਦਾ। ਬਾਬੇ DSG transmission Skoda ਦਾ ਇੰਨਾ ਘੈਂਟ ਆ ਨਾ। ਬਾਕੀ ਇੱਧਰਲੇ ਪਾਸੇ ਆਪਣੇ ਕੋਲ ਆ ਗਿਆ ਇਹਦਾ ਲੋਕ ਤੇ ਅਨਲੋਕ ਦਾ, ਆਈਡਲ ਸਟਾਰਟ ਸਟਾਪ ਬਟਨ ਆਪਣੇ ਕੋਲ ਇੱਧਰ ਆ ਗਿਆ। ਹੈਂਡ ਬ੍ਰੇਕ ਆਪਾਂ ਨੂੰ ਮੈਨੂਅਲ ਮਿਲ ਜਾਂਦੀ ਆ ਆਪਣੀ ਇੱਥੇ। ਇੱਕ 12 ਵੀ ਸੋਕਟ ਆਪਣੇ ਕੋਲ ਇੱਧਰਲੇ ਪਾਸੇ ਆ ਗਿਆ। ਥੱਲੇ ਆਪਾਂ ਨੂੰ ਥੋੜੀ ਮਤਲਬ ਕੱਪ ਹੋਲਡਰ ਸਪੇਸ ਇੱਥੇ ਮਿਲ ਜਾਂਦੀ ਆ। ਬਾਕੀ ਇੱਦਾਂ ਦੀ ਕੁਛ ਆਪਾਂ ਨੂੰ ਇਹਦੀ ਆਰਮ ਰੈਸਟ ਆ, ਆਰਮ ਰੈਸਟ ਇਹਦੀ ਆਪਣੀ ਸਲਾਈਡੇਬਲ ਆ। ਇੱਧਰਲੇ ਪਾਸੇ ਆ ਗਿਆ ਇਹਦਾ ਆਪਣਾ ਗਲਵ ਬਾਕਸ, ਤੇ ਗਲਵ ਬਾਕਸ ਨੇ ਤਾਂ ਬਾਬੇ ਕੂਲਡ ਆ, ਤੁਸੀਂ ਦੇਖ ਸਕਦੇ ਹੋ ਬਟਨ ਆ ਦੇਖੋ, ਇੱਥੇ ਇਹਨਾਂ ਨੇ ਆਪਾਂ ਨੂੰ ਬਟਨ ਦਿੱਤਾ ਹੋਇਆ ਕੂਲਡ ਤੇ ਹਨਾ ਅਨਕੂਲਡ ਦਾ।
ਬਾਕੀ ਐਦਾਂ ਦਾ ਆਪਣਾ ਕੁਛ ਸੀਗਾ ਯਾਰ। ਜਿਹੜੇ ਇਹਦੇ ਸਾਈਡ ਵਾਲੇ ਨੇ ਨਾ ਆਪਣੇ ਏਸੀ ਵੈਂਟਸ, ਮੈਨੂੰ ਬਹੁਤ ਸੋਹਣੇ ਲੱਗੇ ਯਾਰ, ਬਹੁਤ ਪ੍ਰੀਮੀਅਮ ਨੇ ਯਾਰ ਸੱਚੀ। ਬਾਕੀ ਇਹਦੇ ਵਿੱਚ ਜੇ ਮੈਂ ਮਿਊਜ਼ਿਕ ਸਿਸਟਮ ਦੀ ਗੱਲ ਕਰਾਂ, ਆਪਣੇ ਚਾਰ ਸਪੀਕਰ ਆਉਂਦੇ ਨੇ, ਚਾਰ ਇਹਦੇ ਵਿੱਚ ਆਪਣੇ ਟਵੀਟਰ ਆਉਂਦੇ ਨੇ। ਬਾਕੀ ਨਾ ਇਨਫੋਟੇਨਮੈਂਟ ਸਕਰੀਨ ਬਾਰੇ ਮੈਨੂੰ ਹਨਾ ਚੱਲ ਨਹੀਂ ਰਹੀ, ਪਤਾ ਨਹੀਂ ਕਿਆ ਚੱਕਰ ਆ। ਬਾਕੀ ਇੱਥੇ ਇਹਨਾਂ ਨੇ ਥੋੜੀ ਸਪੇਸ ਦਿੱਤੀ ਹੋਈ ਆ। ਸਕੋਡਾ ਦੀ ਤੁਸੀਂ ਦੇਖੋ ਜਿਹੜਾ ਮੀਟਰ ਹੈ ਤੇ ਆਪਣੀ ਬੈਜਿੰਗ ਮਿਲ ਜਾਂਦੀ ਆ ਸਕੋਡਾ ਦੀ, ਇੱਧਰ ਵੀ ਸਕੋਡਾ ਦੀ। ਬਾਕੀ ਇੱਦਾਂ ਦਾ ਕੁਝ ਆਪਣਾ ਸਕੋਡਾ ਦਾ ਜਿਹੜਾ ਇੰਟੀਰੀਅਰ ਸੀਗਾ ਫਰੰਟ ਦੇ ਵਿੱਚੋਂ ਇੰਨਾ ਹੀ ਸੀਗਾ। ਹੁਣ ਚੱਲਦੇ ਆਪਾਂ ਇੱਕ ਵਾਰ ਇਹਦੇ ਰੀਅਰ ਦੇ ਵਿੱਚ, ਰੀਅਰ ਬਾਰੇ ਦੱਸਾਂ ਮੈਂ ਤੁਹਾਨੂੰ ਥੋੜਾ ਜਿਹਾ। ਬਾਕੀ ਜਿਹੜਾ ਪਿਛਲਾ ਡੋਰ ਪੈਨਲ ਆ ਆਪਾਂ ਨੂੰ ਮਤਲਬ same as it is front door ਵਰਗਾ ਮਿਲ ਜਾਂਦਾ। ਰੀਅਰ ਦੇ ਵਿੱਚ ਯਾਰ ਇੰਨੀ ਮਤਲਬ ਘੈਂਟ ਫੀਲਿੰਗ ਹੁੰਦੀ ਆ ਨਾ, ਕਿਉਂਕਿ ਨੀਵੀਂ ਹੈ ਗੱਡੀ, ਨੀਵੀਂ ਗੱਡੀ ਤੇ ਬਹੁਤ ਮਤਲਬ ਵਧੀਆ ਜੀ। ਬਾਕੀ ਸਪੇਸ਼ੀਅਸ ਵੀ ਬਹੁਤ ਆ। ਬਾਕੀ ਨਾ ਆਪਾਂ ਨੂੰ ਥੱਲੇ ਦੋ ਸੀ ਟਾਈਪ ਪੋਰਟ ਮਿਲ ਜਾਂਦੇ ਨੇ, ਆਪਣਾ ਰੀਅਰ ਏਸੀ ਮਿਲ ਜਾਂਦਾ ਆਪਾਂ ਨੂੰ। ਤੇ ਹੰਪ ਵਗੈਰਾ ਦੀ ਗੱਲ ਕਰਾਂ ਮੈਂ, ਐਡਾ ਹੰਪ ਨਹੀਂਗਾ, ਮਤਲਬ ਠੀਕ ਆ, ਸਫੀਸ਼ੀਐਂਟ ਆ। ਬਾਕੀ ਰੀਅਰ ਦੇ ਵਿੱਚ ਆਪਾਂ ਨੂੰ ਰੀਅਰ ਆਰਮ ਰੈਸਟ ਮਿਲ ਗਿਆ ਵਿਦ 2 ਕੱਪ ਹੋਲਡਰਸ। ਆਪਣੇ ਪੰਜ ਹੀ ਇਹਦੇ ਵਿੱਚ ਜਿਹੜੇ ਆਪਣੇ ਹੈਡ ਰੈਸਟ ਉਹ ਐਡਜਸਟੇਬਲ ਆਉਂਦੇ ਨੇ। ਆਪਣੀ ਰੀਅਰ ਜਿਹੜੀ ਕੈਬਨ ਲਾਈਟ ਆਪਾਂ ਨੂੰ ਉਹ ਵੀ LED ਦੇ ਵਿੱਚ ਮਿਲ ਜਾਂਦੀ ਆ। ਬਾਕੀ ਯਾਰ ਸਕੋਡਾ ਸਲਾਵੀਆ ਗੱਡੀ ਹੈ ਤਾਂ ਘੈਂਟ। ਬਾਕੀ ਜੀ ਇੱਦਾਂ ਦੀ ਕੁਛ ਸਕੋਡਾ ਦੀ ਸਲਾਵੀਆ ਸੀਗੀ। ਅੱਜ ਆਪਾਂ ਆਏ ਹੋਏ ਸੀ berkeley Skoda industrial area phase 1 ਦੇ ਵਿੱਚ ਇਹ ਸ਼ੋਰੂਮ ਆ। ਤੁਹਾਨੂੰ ਜੇ ਆਪਣੀ ਸਕੋਡਾ ਦੀ ਕਿਸੇ ਵੀ ਕਾਰ ਦੇ ਰਿਲੇਟਡ ਕੋਈ ਵੀ ਇਨਕੁਆਇਰੀ ਹੋਵੇ ਜਾਂ ਜਿਹੜੇ ਮੇਰੇ ਬਾਈ ਨੇ ਸਕੋਡਾ ਦੀ ਗੱਡੀ ਪਰਚੇਜ਼ ਕਰਨੀ ਹੋਵੇ, ਮੈਂ ਨਾ ਇੱਕ ਵੀਰੇ ਦਾ ਨੰਬਰ ਮੈਂਸ਼ਨ ਕਰ ਦੂੰਗਾ, ਤੁਸੀਂ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ ਆਪਣੀ ਸਕੋਡਾ ਦੀ ਕਿਸੇ ਵੀ ਗੱਡੀ ਦੀ ਕੁਐਰੀ ਦੇ ਰਿਲੇਟਡ। ਬਾਕੀ ਜੀ ਅੱਜ ਦੀ ਵੀਡੀਓ ਆਪਣੀ ਸੀਗੀ ਇੱਥੇ ਤੱਕ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਆਪਣਾ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।